ਹੈ, ਠੀਕ ਹੈ,
ਚਾਰ ਸੌ ਅੱਸੀ ਘੰਟੇ ਚੱਲਿਆ, ਜਮਾਂ ਹੀ ਨਵਾਂ ਟਰੈਕਟਰ ਆ, ਰੁਪਈਏ ਦਾ ਰੁਪਈਆ।
ਰੁਪਈਏ ਦਾ ਰੁਪਈਆ ਹੈ।
ਹਾਂਜੀ, ਟਰੈਕਟਰ ਦੀ ਕਲਮ ਲੱਗੀ ਹੋਵੇ, ਚਾਬੀ ਲੱਗੀ ਹੋਵੇ, ਆਪਾਂ ਦੇਣ ਦਾ।
ਠੀਕ ਹੈ, ਹਾਂਜੀ,
ਪਚਾਨਵੇਂ ਮਾਡਲ ਆ, ਅੰਦਰ ਪੰਪ ਵਾਲਾ, ਅੱਧੇ ਕੁ ਟਾਇਰ ਆ, ਗੇਅਰ ਇੰਜਨ ਦਾ ਬਹੁਤ ਵਧੀਆ, ਸਾਰਾ ਓਰੀਜਨਲ, ਕਿਤੇ ਕਲਮ ਲੱਗੀ ਹੋਵੇ ਉਹ ਵੀ ਦੇਣਦਾਰ ਆ।
ਠੀਕ ਹੈ, ਠੀਕ ਹੈ ਜੀ,
ਟੂ ਸਪੀਡ ਆ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ, ਘੋੜਾ ਬੰਪਰ ਲੱਗਿਆ, ਫਾਈਬਰ ਛਤਰੀ ਲੱਗੀ ਆ, ਆ ਪਾਸੇ ਤੇ ਵੀ ਲਿਖਿਆ A P I, double distributor ਆ, ਸਾਈਡ ਗੇਅਰ ਆ, ਟੂ ਸਪੀਡ ਆ, ਹਰਿਆਣਾ ਨੰਬਰ ਆ, ਐਨ ਓ ਸੀ ਮਿਲ ਜੂਗੀ।
ਠੀਕ ਹੈ ਜੀ, ਟੂ ਸਪੀਡ,
ਪੰਜਾਬੀ ਬਾਈ ਬਟਾ ਤੇਈ ਮਾਡਲ ਆ, ਨੌ ਸੌ ਘੰਟਾ ਚੱਲਿਆ ਬਾਈ, ਇੱਕੀ ਮਾਡਲ, ਪੰਜਾਬ ਨੰਬਰ, ਫਾਈਬਰ ਛਤਰੀ ਨਾਲ ਦੀ ਆ, ਤੇਲ ਇਹਦਾ ਲਿਫਟ ਵਾਲਾ ਅੱਡਾ, ਘੋੜਾ ਬੰਪਰ ਚੰਗਾ ਲੱਗਿਆ ਹੋਇਆ, ਸਾਰਾ ਓਰੀਜਨਲ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਮੂਹਰੇ ਟਾਇਰ ਚੇਂਜ ਕਰ ਦਾਂਗੇ, ਪਿਛਲੇ ਹੈਗੇ ਪਚੱਤਰ ਤੋਂ ਅੱਸੀ, ਅੱਸੀ ਪੈਸੇ ਟਾਇਰ ਹੈਗੇ, ਅੱਸੀ ਪਚਾਸੀ, ਅੱਸੀ ਮੰਨੋ।
ਅੱਸੀ ਮੰਨ ਕੇ ਆਏ ਹੋ ਯਾਰ।
ਹਾਂਜੀ
ਸਤਿ ਸ੍ਰੀ ਅਕਾਲ ਮਿੱਤਰੋ, talwandi sabho ਪਹੁੰਚੇ ਆਪਾਂ ਸਰਮੇ ਬਾਈ ਕੋਲੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਆ?
ਸਤਿ ਸ੍ਰੀ ਅਕਾਲ ਬਾਈ ਸਰਮੇ, ਹੋ ਠੀਕ ਹੈ?
ਵਧੀਆ ਬਾਈ, ਹੋ ਵਧੀਆ ਵਧੀਆ ਵਧੀਆ।
ਚੜ੍ਹਦੀ ਕਲਾ। ਕਿੰਨੇ ਕੁ ਟਰੈਕਟਰ ਨੇ ਬਾਈ ਸਰਮੇ?
ਅੱਜ ਆਪਣੇ ਕੋਲ ਚਾਰ ਪੰਜ ਛੇ ਸੱਤ ਅੱਠ ਨੌ ਦਸ ਦਸ
ਨੌ ਦਸ ਟਰੈਕਟਰ ਨੇ ਬਾਈ ਸਰਮੇ ਕੋਲੇ। ਤੇ ਕੰਡੀਸ਼ਨਾਂ ਦੇ ਕਿਵੇਂ ਰਹਿਣਗੇ?
ਕੰਡੀਸ਼ਨ ਦੇ ਵਧੀਆ ਬਾਈ, ਬਹੁਤ ਸਾਫ ਟਰੈਕਟਰ ਆ, ਗੇਅਰ ਇੰਜਨ ਦੇ ਓਕੇ ਨੇ ਵੀਰੇ।
ਓਕੇ ਆ। ਤੇ ਕਾਪੀ ਕਾਗਜ਼ਾਂ ਦੇ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ।
ਮੈਂ ਕਿਹਾ ਜ਼ਿੰਮੇਵਾਰੀ ਆ, ਜ਼ਿੰਮੇਵਾਰੀ
ਠੀਕ ਹੈ। ਬਾਕੀ ਟਰੈਕਟਰ ਤਸੱਲੀ ਕਰਕੇ ਜਾਇਓ ਮਿੱਤਰੋ,
ਬਿਲਕੁਲ, ਆ ਕੇ ਬਾਹ ਕੇ ਤਸੱਲੀ ਕਰੋ।
ਚਲਾ ਕੇ ਬਾਹ ਕੇ ਤਸੱਲੀ ਕਰ ਲਿਆ ਕਰੋ ਪਹਿਲਾਂ ਆਪਦੀ।
ਹੂੰ
ਤੇ ਬਾਕੀ ਹੁਣ ਆਪਾਂ ਇੱਥੋਂ ਸਟਾਰਟ ਕਰੀਏ ਸ਼ਰਮਾ ਜੀ, ਪੈਂਤੀ ਤੋਂ।
ਬਾਈ ਜੀ ਸਤਿ ਸ਼੍ਰੀ ਅਕਾਲ। ਪਹਿਲਾਂ ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ ਸੌਰੀ ਆ ਕਿ ਮੈਂ ਹੁਣ ਨਾ ਇਕੱਲਾ ਵੀਰੇ, ਹੁਣ ਕਿ ਬੇਟੇ ਦੇ ਪੇਪਰ ਚੱਲਣ ਡਏ ਆ, ਇਸ ਕਰਕੇ ਯਾਰ ਮੈਂ ਇਕੱਲਾ ਕੰਮ ਕਰਨ ਵਾਲਾ, ਫੋਨ ਨਹੀਂ ਚੱਕਿਆ ਜਾਂਦਾ ਬਾਈ ਕਈ ਵਾਰ।
ਹਾਂਜੀ
ਮੇਰੇ ਫੋਨ ਤੇ ਦੋਨਾਂ ਦੇ WhatsApp ਚੱਲਦਾ ਵੀਰੇ, ਉਹ ਤੇ ਹੈਲੋ ਲਿਖ ਕੇ ਭੇਜ ਦਿਓ ਜਾਂ ਕਾਲ ਮੀ ਲਿਖ ਕੇ ਭੇਜ ਦਿਓ ਜਾਂ ਸ਼ਾਰਟ ਰਿੰਗ ਸਕਰੀਨ ਕਰਕੇ ਟਰੈਕਟਰ ਦੀ ਭੇਜ ਦਿਓ ਕਿ ਆਹ ਟਰੈਕਟਰ ਦੀ ਬਾਈ ਡਿਟੇਲ ਗੱਲਬਾਤ ਕਰਨੀ ਆ। ਬੇਨਤੀ ਹੈ ਜੇ ਨਹੀਂ ਫੋਨ ਚੱਕੀਦਾ ਹੱਥ ਬੰਨ੍ਹ ਕੇ ਕਿ ਨਹੀਂ ਬਾਈ, ਗਿਫਟ ਗੁਫਟ ਜੇ ਅਸੀਂ ਤਾਂ ਦਿੰਨੇ ਆ ਕਿ ਸਾਨੂੰ ਕੋਈ ਯਾਦ ਰੱਖ ਲੇ, ਠੀਕ ਹੈ ਗੱਲ। ਐਵੇਂ ਬਾਹਲੇ ਸਿਆਣਿਆਂ ਦੀਆਂ ਗੱਲਾਂ 'ਚ ਨਾ ਆਇਆ ਕਰੋ, ਨਾ ਜਾਣਦੇ ਸਾਰੇ ਆ, ਕੋਈ ਨਹੀਂ ਦੱਸਦਾ ਤੁਹਾਨੂੰ ਸ਼ਰਮਾ ਕੌਣ ਆ। ਰੇਟ ਦੀ ਗੱਲ ਕਰਦੇ ਆ, ਜਿਹੜੇ ਕਹਿੰਦੇ ਆ ਕਿ ਗਿਫਟ ਇਕੱਲੇ ਗਿਫਟਾਂ ਦੇ ਮਗਰ ਨਾ ਜਾਇਆ ਕਰੋ, ਆ ਕੇ ਚੀਜ਼ ਦੇਖੋ, ਚਲਾ ਕੇ ਦੇਖੋ, ਵਾਹ ਕੇ ਦੇਖੋ, ਤਸੱਲੀ ਕਰੋ, ਠੀਕ ਹੈ ਗੱਲ। ਜੇ ਅਸੀਂ ਆਪਦੀ ਮਰਜ਼ੀ ਨਾਲ ਦਿੰਨੇ ਆ, ਆਪਦੀ ਔਕਾਤ ਨਾਲ ਦਿੰਨੇ ਆ, ਠੀਕ ਹੈ, ਸਾਡੇ 'ਚ ਪਹੁੰਚ ਅਸੀਂ ਤਾਂ ਦਿੰਨੇ ਆ, ਠੀਕ ਹੈ ਨਾ ਗੱਲ ਵੀਰੇ। ਸੌ ਦਾ ਨੋਟ ਕੱਢ ਕੇ ਖੜ ਜਾਂਦੇ, ਲਓ ਜੀ ਛੋਟ ਕਰਤੀ, ਹਜ਼ਾਰ ਰੁਪਈਆ ਕਰਾਂਗੇ। ਸਾਰੇ ਟਰੈਕਟਰਾਂ 'ਚ ਨਵਾਂ ਤੇਲ ਮਿਲੂਗਾ, ਨਗਲੈਲ ਇੰਜਨ ਦੇ ਵਿੱਚ, ਡੰਡਾ ਫੱਟੀ, ਬੈਟਰੀ ਨਹੀਂ ਪਸੰਦ ਚੇਂਜ, ਡੰਮੀ ਟਰੈਕਟਰ ਨਾਲ, ਕਿ ਨਹੀਂ ਵੀਰੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਜੇ ਸਾਡੇ 'ਚ ਗਿਫਟ ਦੇਣ ਦੀ ਜਾਂ ਕੋਈ ਤੇਲ ਬਦਲਣ ਦੀ ਸਾਡੇ 'ਚ ਸਮਰੱਥਾ ਕੋਈ ਔਕਾਤ ਹੈਗੀ, ਅਸੀਂ ਬਦਲ ਦਿੰਦੇ ਹਾਂ।
ਠੀਕ ਹੈ ਜੀ,
ਜੇ ਛੋਟੇ 'ਚ ਹੈਗੀ ਵੀਰੇ ਤੁਸੀਂ ਬਦਲ ਕੇ ਦੇ ਦਿਆ ਕਰੋ। ਕੋਈ ਇਹ ਨਹੀਂ ਹੈਗਾ ਵੀਰੇ ਜੇ ਤੁਹਾਨੂੰ ਚੀਜ਼ਾਂ ਬਦਲ ਕੇ ਦੇਵਾਂਗੇ ਤਾਂ ਰੇਟ ਵਧੂਗਾ। ਪਤਾ ਕਰਕੇ ਆਇਓ ਕਿ ਬਾਈ ਫਲਾਣੇ ਟਰੈਕਟਰ ਦਾ ਕਿੰਨਾ ਰੇਟ ਆ, ਕਿੰਨਾ ਰੇਟ ਆ, ਠੀਕ ਹੈ ਨਾ ਜੀ। ਬਾਅਦ 'ਚ ਆ ਕੇ ਟਰੈਕਟਰ ਲਿਓ, ਕਿ ਨਹੀਂ ਵੀਰੇ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਮੰਡੀ 'ਚੋਂ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਸ਼ਰਮਾ ਕੌਣ ਆ ਦੱਸਦਾ ਹੈ ਨਹੀਂ ਕੋਈ ਆਪਾਂ ਨੂੰ ਕਿ ਸ਼ਰਮਾ ਕੌਣ ਆ, ਮਾੜਾ ਲਫ਼ਜ਼ ਹੀ ਬੋਲੂ ਜਿਹੜਾ ਬੋਲੂਗਾ ਕਿ ਸ਼ਰਮਾ ਕੌਣ ਆ।
ਹਾਂਜੀ, ਠੀਕ ਹੈ ਜੀ,
ਰਾਮਾ ਰੋਡ ਤੋਂ ਸੰਗਤ ਰੋਡ ਤੇ ਮੇਰਾ ਘਰ ਆ, ਸੱਤ ਨੰਬਰ ਗਲੀ ਦੇ ਵਿੱਚ ਮੇਰਾ ਗਰਾਊਂਡ।
ਹਾਂਜੀ।
ਅੱਜ ਚੌਦਾਂ ਤਰੀਕ ਆ, ਪਹਿਲਾ ਮਹੀਨਾ ਦੋ ਹਜ਼ਾਰ ਛੱਬੀ, ਠੀਕ ਹੈ ਜੀ ਗੱਲ। ਤੇ ਬਾਹਲਾ ਬਣੇ ਰਹੋ ਭਾਈ।
ਤੇ ਵੀਡੀਓ ਐਂਡ ਤੱਕ ਪੂਰੀ ਦੇਖਿਓ। ਤੇ ਹੁਣ ਪੈਂਤੀ ਦੇ ਤੋਂ ਸਟਾਰਟ ਕਰਦੇ ਆਂ ਬਾਈ।
ਇਹ ਤਾਂ ਜਮਨ ਨਵਾਂ ਖੜਾ ਹੀ ਖੜਾ ਹੈ।
ਚੌਵੀ ਮਾਡਲ ਆ ਬਾਈ,
ਅੱਛਾ, ਚੌਵੀ ਮਾਡਲ, ਠੀਕ ਹੈ।
ਚਾਰ ਸੌ ਅੱਸੀ ਘੰਟੇ ਚੱਲਿਆ, ਜਮਾਂ ਹੀ ਨਵਾਂ ਟਰੈਕਟਰ ਆ, ਰੁਪਈਏ ਦਾ ਰੁਪਈਆ।
ਠੀਕ ਹੈ। ਰੁਪਈਏ ਦਾ ਰੁਪਈਆ ਹੈ।
ਹਾਂਜੀ, ਟਰੈਕਟਰ ਦੀ ਕਲਮ ਲੱਗੀ ਹੋਵੇ, ਚਾਬੀ ਲੱਗੀ ਹੋਵੇ, ਆਪਾਂ ਦੇਣਦਾਰ।
ਠੀਕ ਹੈ। ਹਾਂਜੀ, ਠੀਕ ਹੈ।
ਹਾਂਜੀ, ਚੌਵੀ, ਪੰਜਾਬ ਨੰਬਰ ਆ ਪੀ ਬੀ ਤੇਰਾਂ ਸੰਗਰੂਰ,
ਮਾਡਲ ਇਹ ਚੌਵੀ, ਰੇਟ? ਪੰਜਾਬ ਨੰਬਰ ਹੈ, ਪੀਵੀ ਤੇਰਾਂ ਸੰਗਰੂਰ ਦਾ। ਰੇਟ ਕਿੰਨਾ ਹੈ ਸ਼ਰਮਾ ਜੀ?
ਪੰਜ ਲੱਖ ਦਸ ਹਜ਼ਾਰ।
ਦੇਣਾ ਕਿੰਨੇ ਦਾ?
ਤੂੰ ਹੀ ਦੱਸ ਦੇ ਯਾਰ।
ਮੈਂ ਤਾਂ ਨਹੀਂ ਦੱਸ ਸਕਦਾ, ਚੀਜ਼ ਤੇਰੀ ਆ ਬਾਈ।
ਚਾਰ ਲੱਖ ਅੱਸੀ ਹਜ਼ਾਰ ਦਾ।
ਚਾਰ ਅੱਸੀ ਦਾ, ਚਾਰ ਲੱਖ ਅੱਸੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ।
ਹਾਂਜੀ ਹਾਂਜੀ, ਨਹੀਂ ਹੋਣਾ, ਬਾਕੀ ਮੌਕੇ ਤੇ ਯਾਰ।
ਹੋਰ ਹੋ ਜੂ ਮਾੜਾ ਮੋਟਾ? ਨਹੀਂ ਹੋਣਾ, ਮੌਕੇ ਤੇ ਆ, ਮੌਕੇ ਮੂਡ ਦੀ ਗੱਲ ਹੈ। ਤੇ ਮੂਹਰੇ ਆ ਗਿਆ ਸੱਤ ਸੌ ਪੈਂਤੀ ਸਵਰਾਜ।
ਇਹ ਆਪਾਂ ਬਾਈ ਪਚਾਨਵੇਂ ਮਾਡਲ ਆ, ਅੰਦਰ ਪੰਪ ਵਾਲਾ, ਅੱਧੇ ਕੁ ਟਾਇਰ ਆ, ਗੇਅਰ ਇੰਜ ਦਾ ਬਹੁਤ ਵਧੀਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆਪਾਂ ਲੱਖ ਦਾ ਕੱਟਿਆ ਸੀ, ਇੱਕੋ ਰੇਟ ਜੈਸ ਨੋ, ਪਚਾਨਵੇਂ ਹਜ਼ਾਰ।
ਹਾਂਜੀ ਹਾਂਜੀ, ਪਚਾਨਵੇਂ ਹਜ਼ਾਰ ਦਾ ਮਿੱਤਰੋ ਲੈ ਜਿਓ।
ਹੂੰ
ਟਰੈਕਟਰ ਸਾਰਾ ਚੰਗਾ, ਰੰਗ ਪੇਂਟ ਦਾ ਵੀ ਚੰਗਾ, ਸਾਰਾ ਰੇਨ ਵਾਲਾ, ਕੋਈ ਲੀਕ ਨਹੀਂ ਹੈਗਾ ਕਿਤੋਂ, ਲੀਕ ਵੀ ਨਹੀਂ ਹੈਗਾ ਸ਼ਰਮਾ, ਜਿਵੇਂ ਇੰਨਾ ਪੁਰਾਣਾ ਹੈ ਨਾ।
ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਓਕੇ ਆ ਸਾਰਾ, ਗੇਅਰ ਇੰਜ ਦਾ ਬਹੁਤ ਵਧੀਆ। ਨਹੀਂ ਲੀਕ ਲੂਕ ਹੈ ਨਹੀਂ ਬਾਈ।
ਹਾਂ, ਚੰਗਾ ਟਰੈਕਟਰ ਹੈ, ਖਾਤਰੀ ਮਿਲ ਜੂ। ਤੇ ਸੱਠ ਪਚਵੰਜਾ ਆ ਗਿਆ ਬਾਈ, ਦੱਸੀ।
ਇਹ ਆਪਾਂ ਸੱਠ ਦੇ ਰੇਟ 'ਚ ਹੀ ਦੇ ਦਾਂਗੇ।
ਸੱਠ ਦੇ ਰੇਟ 'ਚ ਹੀ?
ਕੋਈ ਜਿਹੜੇ ਆਪਾਂ ਨੂੰ ਕਹਿੰਦੇ ਨਾ ਇਕੱਲੇ ਗਿਫਟਾਂ ਦਾ ਨਹੀਂ ਆਇਆ ਕਰੋ, ਉਹਨਾਂ ਨੂੰ ਕਹਿ ਦਿਓ ਕਿ ਇਕੱਲਾ ਸੱਠ ਹੀ ਦੇ ਦਿਓ, ਇੰਨੇ 'ਚ ਜਿੰਨੇ ਅਸੀਂ ਸੱਠ ਪਚਵੰਜਾ ਦੇਵਾਂਗੇ।
ਹਾਂ, ਠੀਕ ਹੈ।
ਹਾਂਜੀ, ਪਿਛਲੇ ਸੋਲਾਂ ਵਾਲੇ ਟਾਇਰ ਆ, ਮੂਹਰਲੇ ਸੱਤ ਪੰਜਾਹ ਬੀ ਕੇ ਟੀ ਦੇ ਟਾਇਰ ਆ ਬਾਈ, ਕੋਈ ਐ ਨਹੀਂ ਹੈਗਾ, ਦੇਸੀ ਟਾਇਰ ਆ, ਕੰਪਨੀ ਦੇ ਟਾਇਰ ਆ, ਸਾਰਾ ਓਰੀਜਨਲ ਆ, ਕਿਤੇ ਕਲਮ ਲੱਗੀ ਹੋਵੇ ਉਹ ਵੀ ਦੇਣਦਾਰ ਆ।
ਤੇ ਦੱਸ ਫਿਰ ਇਹਦੇ ਬਾਰੇ। ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਟੂ ਸਪੀਡ ਆ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ, ਘੋੜਾ ਬੰਪਰ ਲੱਗਿਆ, ਫਾਈਬਰ ਛਤਰੀ ਲੱਗੀ ਆ, ਇੰਜਨ ਦੇ ਵਿੱਚ ਤੇਲ ਬਿਲਕੁਲ ਨਵਾਂ, ਬਿਲਕੁਲ ਨਵਾਂ ਹੈ ਹੀ ਨਵਾਂ।
ਠੀਕ ਹੈ ਜੀ। ਇੰਜਨ ਦਾ ਤੇਲ ਨਵਾਂ ਮਿਲੂ। ਠੀਕ ਠੀਕ ਹੈ। ਟਰੈਕਟਰ ਵੀ ਨਵਾਂ ਹੀ ਹੈ ਜਮਾ ਨਾ।
ਚਾਰ ਲੱਖ ਸੱਠ ਹਜ਼ਾਰ ਡਿਮਾਂਡ।
ਦੇਣਾ ਕਿੰਨੇ ਦਾ ਸ਼ਰਮਾ ਜੀ ਫਿਰ?
ਤੂੰ ਡਾ ਦੇ ਅੱਗੇ ਡੋਰ ਡਾ ਦੇ ਯਾਰ, ਪੰਜਾਹ ਹੀ ਚੱਕ ਦੇ।
ਯਾਰ ਤੂੰ ਹੀ ਕਰ, ਚਾਲੀ ਕੁ ਹਜ਼ਾਰ ਚੱਕ ਦੇਣਾ, ਪੰਜਾਹ ਚੱਕਤਾ ਫਿਰ।
ਟਰੈਕਟਰ ਇੱਕੋ ਰੇਟ ਜੈਸ ਨੋ, ਤਿੰਨ ਨੱਬੇ, ਹਾਂ ਜਾਂ ਨਾ, ਐਦੂ ਰੁਪਈਆ ਨਹੀਂ ਘਟਣਾ,
ਹਾਂਜੀ, ਤਿੰਨ ਲੱਖ ਨੱਬੇ ਹਜ਼ਾਰ ਦਾ ਲੈ ਜਿਓ ਮਿੱਤਰੋ। ਤੇ ਪੰਜਾਹ ਕਿਹੜਾ, ਸੱਠ ਸੱਠ ਦਾ ਹੋ ਗਿਆ ਡਿਸਕਾਊਂਟ,
ਕੋਈ ਗੱਲ ਨਹੀਂ। ਸੱਤਰ ਹਜ਼ਾਰ ਰੁਪਈਆ ਉੱਡ ਗਿਆ ਉਹ ਟਰੈਕਟਰ ਤੋਂ, ਉੱਡ ਗਿਆ ਉਹ ਚੋਂ।
ਸੱਤਰ ਹਜ਼ਾਰ।
ਇਹ ਵਿਕ ਗਿਆ, ਅਮਰੀਕਾ ਵਾਲਿਆਂ ਨੂੰ ਦੇਤਾ।
ਠੀਕ ਹੈ, ਆਹ ਤਾਂ ਵਿਕ ਗਿਆ। ਠੀਕ ਹੈ ਜੀ। ਤੇ ਮੂਹਰੇ ਦੋ ਸੌ ਇਕਤਾਲੀ ਮੈਸੀ ਆ ਗਿਆ ਬਾਈ, ਦੱਸੀ।
ਇਹ ਬਾਈ ਪੰਦਰਾਂ ਮਾਡਲ ਆ, ਕੰਡੀਸ਼ਨ ਇਹਦੀ ਵੀਹ ਇੱਕੀ ਵਰਗਾ ਪਿਆ, ਟਾਇਰ ਨਵੇਂ ਆ, ਗੇਅਰ ਇੰਜ ਦਾ ਰੁਪਈਏ ਦਾ ਰੁਪਈਆ, ਸਿੰਪਲ ਸਟੀਅਰਿੰਗ ਦੇ ਵਿੱਚ ਆ, ਹਰਿਆਣਾ ਨੰਬਰ ਆ, ਐਨ ਓ ਸੀ ਮਿਲ ਜੂ।
ਠੀਕ ਹੈ, ਸਿੰਪਲ ਸਟੀਅਰਿੰਗ ਚ, ਐਨਓਸੀ ਮਿਲ ਜੂ।
ਚਾਰ ਪੈਂਤੀ ਡਿਮਾਂਡ ਆ, ਪੰਦਰਾਂ ਮਾਡਲ, ਜਿੰਨੇ ਤੂੰ ਕਹਿ ਦੇਂਗਾ ਯਾਰ ਦੇਣਾ।
ਚਾਰ ਪੈਂਤੀ। ਦੇਣਾ ਕਿੰਨੇ ਦਾ ਸ਼ਰਮਾ? ਉਹ ਚਾਰ ਪੈਂਤੀ ਆ, ਚਾਰ ਦਾ ਦੇ ਦੇ ਯਾਰ ਪੂਰੇ ਦਾ।
ਇੱਕੋ ਰੇਟ ਬੋਲਾਂ, ਜੈਸ ਨੋ, ਤਿੰਨ ਸੱਤਰ।
ਬੋਲ। ਹਾਂ, ਤਿੰਨ ਲੱਖ ਸੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਲੈ ਜਿਓ, ਚੰਗਾ ਟਰੈਕਟਰ ਹੈ।
ਹਾਂਜੀ,
ਮੂਹਰੇ ਆ ਗਿਆ ਪੰਜਾਹ ਦਾ ਫਾਰਮ ਬਾਈ, ਇਹਦੇ ਬਾਰੇ ਦੱਸੀ।
ਇਹ ਬਾਈ ਪੰਜਾਹ ਐਚ ਪੀ ਆ, ਸੱਠ ਐਚ ਪੀ ਦੇ ਹੁੰਦਾ ਹੀ ਇਹ, ਏ ਪੀ ਆਈ ਹਿੱਸੇ ਵਾਲਾ ਆ, ਪਾਸੇ ਤੇ ਵੀ ਲਿਖਿਆ ਏ ਪੀ ਆਈ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਗੇਅਰ ਆ, ਟੂ ਸਪੀਡ ਆ, ਹਰਿਆਣਾ ਨੰਬਰ ਆ, ਐਨ ਓ ਸੀ ਮਿਲ ਜੂਗੀ, ਓਰੀਜਨਲ ਆ।
ਠੀਕ ਹੈ ਜੀ। ਹਾਂਜੀ, ਟੂ ਸਪੀਡ। ਠੀਕ ਹੈ। ਰੰਗ ਪੇਂਟ ਜੇ ਦਾ?
ਪਿਛਲੇ ਟਾਇਰ ਚਾਲੀ ਕੁ ਪੈਸੇ ਆ, ਮੂਹਰਲੇ ਹੈਗੇ ਆ ਬਾਈ ਪਚੱਤਰ ਤੋਂ ਅੱਸੀ ਪੈਸੇ ਟਾਇਰ।
ਰੰਗ ਪੇਂਟ ਦਾ ਓਰੀਜਨਲ। ਠੀਕ ਹੈ ਜੀ।
ਅਠਾਰਾਂ ਮਾਡਲ ਆ, ਪੁਰਾਣਾ ਕੱਟਿਆ ਜਾਊ, ਸਾਰਿਆਂ 'ਚ ਕੱਟੇ ਜਾਣਗੇ।
ਹਾਂਜੀ,
ਤਿੰਨ ਪਚਾਸੀ ਡਿਮਾਂਡ, ਕਿੰਨੇ ਦੇ ਦਈਏ?
ਠੀਕ, ਸਾਢੇ ਤਿੰਨ ਦਾ ਦੇ ਦੇ।
ਚਾਲੀ ਹਜ਼ਾਰ ਦਾ।
ਤਿੰਨ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਲੈ ਜਿਓ, ਜੈਸ ਨੋ ਹੈ।
ਯੈਸ ਨੋ।
ਮੂਹਰੇ ਖੜਾ ਬੱਤੀ ਤੀਹ, ਵਿਕ ਗਿਆ ਜੀ।
ਬੱਤੀ ਤੀਹ ਵਿਕ ਗਿਆ, ਪੰਜਾਬੀ ਬਾਈ ਬਟਾ ਤੇਈ ਮਾਡਲ ਆ, ਨੌ ਸੌ ਘੰਟਾ ਚੱਲਿਆ ਬਾਈ।
ਛਪੰਜਾ ਵੀ। ਹਾਂਜੀ, ਠੀਕ ਹੈ ਜੀ।
ਹਜੇ ਤਾਂ ਇਹਦੇ ਟਾਇਰਾਂ ਤੇ ਵੀ ਐਮ ਆਰ ਐਮ ਆਰ ਪਿਆ, ਚਾਰਾਂ ਤੇ ਪਿਆ ਬਾਈ, ਨੜਿਨਵੇਂ ਪੈਸੇ ਟਾਇਰ ਆ, ਕ੍ਰਿਪਰ ਗੇਅਰ ਆ, ਥ੍ਰੀ ਸਪੀਡ ਆ।
ਰੜਕੀ ਜਾਂਦਾ ਐਮ ਆਰ ਐਫ। ਹਾਂ, ਠੀਕ ਹੈ ਜੀ, ਠੀਕ ਹੈ ਜੀ। ਕ੍ਰੀਪਰ ਗੇਅਰ ਹੈ, ਥ੍ਰੀ ਸਪੀਡ ਹੈ।
ਠੀਕ ਹੈ ਗੱਲ ਵੀਰੇ, ਕਨੋਪੀ ਆਪਾਂ ਆਪ ਲਵਾਈ ਆ।
ਹਾਂਜੀ, ਕਨੋਪੀ ਤੁਸੀਂ ਲਵਾਤੀ।
ਹਾਂ, ਸਾਰਾ ਓਰੀਜਨਲ ਨਵਾਂ ਟਰੈਕਟਰ ਆ ਬਿਲਕੁਲ,
ਠੀਕ ਹੈ। ਸਾਰਾ ਰੇਨ ਵਾਲਾ ਨਵਾਂ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ।
ਡਬਲ ਡਿਸਟ੍ਰੀਬਿਊਟਰ ਆ। ਹਾਂਜੀ, ਨੌ ਨੱਬੇ ਡਿਮਾਂਡ ਆ।
ਠੀਕ ਹੈ।
ਬੋਲ ਕਿੰਨੇ, ਤੂੰ ਦੱਸ ਦੇ ਕਿੰਨੇ ਦੇ।
ਦੇਣਾ ਕਿੰਨੇ ਦਾ? ਨੌ ਨੱਬੇ ਡਿਮਾਂਡ ਹੈ ਤੇ ਨੌ ਲੱਖ ਸੱਠ ਹਜ਼ਾਰ ਦਾ ਦੇ ਦੇ।
ਜਾਇਜ਼ ਜਿਹੜਾ ਦੇ ਯਾਰ, ਤੀਹ ਹਜ਼ਾਰ ਨਾਲ ਕੀ ਬਣੂ ਆਪਣਾ?
ਫਿਰ ਪੰਜਾਹ ਦਾ ਦੇ ਦੇ ਬਾਈ।
ਤੀਹ ਹਜ਼ਾਰ ਦਾ, ਤੀਹ ਹਜ਼ਾਰ, ਹਾਂਜੀ, ਸੱਠ ਹਜ਼ਾਰ।
ਨੌ ਲੱਖ ਨੌ ਲੱਖ ਤੀਹ ਹਜ਼ਾਰ ਦਾ, ਇਹ ਸੱਠ ਹਜ਼ਾਰ ਰੁਪਇਆ ਟੱਕਰ। ਠੀਕ ਹੈ, ਹਜੇ ਚਾਬੀ ਨਾ ਵੀ ਦੇਂਗਾ,
ਚਾਬੀ ਨਾਲ ਵੀ ਦੇਵਾਂਗੇ, ਤੇਲ ਵੀ ਚੇਂਜ ਕਰਾਂਗੇ, ਕੋਈ ਡੰਡਾ ਫੱਟੀ ਬੈਟਰੀ ਨਾ ਪਸੰਦ ਆਈ ਚੇਂਜ
ਤੇਲ ਵੀ ਚੇਂਜ ਕਰੇਗਾ। ਮੰਨ ਲਾ ਤਕਰੀਬਨ ਸੱਤਰ ਦਾ ਹੀ ਹੋ ਗਿਆ ਹੀ ਮੰਨ, ਸੱਤਰ ਚ ਹੀ ਹੋ ਗਿਆ।
ਹੋ ਗਿਆ। ਹਾਂਜੀ ਹਾਂਜੀ।
ਤੇ ਮੂਹਰੇ ਫੇਰ ਛਪੰਜਾ ਵੀ ਖੜਾ ਹੀ ਖੜਾ।
ਇੱਕੀ ਮਾਡਲ, ਪੰਜਾਬ ਨੰਬਰ, ਫਾਈਬਰ ਛਤਰੀ ਨਾਲ ਦੀ ਆ, ਤੇਲ ਇਹਦਾ ਲਿਫਟ ਵਾਲਾ ਅੱਡਾ, ਘੋੜਾ ਬੈਂਪਰ ਚੰਗਾ ਲੱਗਿਆ ਹੋਇਆ ਆ ਵੀ ਲੋਹੇ ਦੇ ਨੇ, ਡਬਲ ਡਿਸਟ੍ਰੀਬਿਊਟਰ, ਕੰਪੈਸਿਟੀ ਜੈਕ, ਜੂਜੀ ਗੇਅਰ ਵਾਲਾ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜੂਜੀ ਗੇਅਰ ਵਾਲਾ।
ਦੋਨੇ ਪਚਵੰਜਾ ਐਚ ਪੀ ਆ ਵੀਰੇ।
ਹਾਂਜੀ, ਨੌ ਨੱਬੇ।
ਇਹ ਵੀ ਨੌ ਨੱਬੇ ਡਿਮਾਂਡ ਆ। ਕਿੰਨੇ ਦੇ ਦਈਏ?
ਫਿਰ ਇਹ ਵੀ ਸਾਢੇ ਨੌ ਦਾ ਕਰਦੇ ਯਾਰ।
ਨੌ ਲੱਖ ਚਾਲੀ ਹਜ਼ਾਰ
ਨੌ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਲੈ ਜਿਓ।
ਲੈ ਜਾਓ ਪੂਰਾ।
ਚੰਗਾ ਟਰੈਕਟਰ ਹੈ, ਪੂਰਾ ਘੈਂਟ ਪਿਆ, ਫਾਈਬਰ ਫੂਬਰ ਲੱਗੀ ਹੋਈ ਹੈ, ਸਟੀਲੀ ਪਾਈਪਾਂ ਵੀ ਲੱਗੀਆਂ ਨੇ,
ਨਾਲ ਦੀ ਆ ਲੱਗੀਆਂ ਤੇ ਇਹਦੀਆਂ ਪ- ਉਹਦੀਆਂ ਪੈਪਾਂ, ਇਹਦੀਆਂ ਨਾਲ ਦੀਆਂ ਪੈਪਾਂ ਵੀ ਹੈਗੀਆਂ।
ਨਾਲ ਦੀਆਂ ਪਾਈਪਾਂ ਵੀ ਨੇ।
ਹਾਂਜੀ।
ਠੀਕ ਹੈ। ਮੂਹਰੇ ਪੰਜਾਹ ਪੰਜਾਹ ਡੀ ਆ ਗਿਆ ਜੌਂਡੀਅਰ ਬਾਈ।
ਇਹ ਤੇਰਾਂ ਬਟਾ ਚੌਦਾਂ, ਸਾਰਾ ਓਰੀਜਨਲ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਮੂਹਰੇ ਟਾਇਰ ਚੇਂਜ ਕਰ ਦਾਂਗੇ, ਪਿਛਲੇ ਹੈਗੇ ਪਚੱਤਰ ਤੋਂ ਅੱਸੀ, ਅੱਸੀ ਕੁ ਪੈਸੇ ਟਾਇਰ ਹੈਗੇ, ਅੱਸੀ ਪਚਾਸੀ, ਅੱਸੀ ਮੰਨੋ।
ਅੱਸੀ ਮੰਨ ਕੇ ਆਏ ਹੋ ਯਾਰ।
ਹਾਂਜੀ, ਇਹ ਤੇਰਾਂ ਬਟਾ ਚੌਦਾਂ, ਸਵਾ ਚਾਰ ਡਿਮਾਂਡ, ਕਿੰਨੇ ਦੇ ਦਈਏ?
ਹਾਂਜੀ ਹਾਂਜੀ। ਸਵਾ ਚਾਰ ਡਿਮਾਂਡ ਹੈ, ਚਾਰ ਦਾ ਦੇ ਦਿਓ।
ਇੱਕੋ ਰੇਟ ਬੋਲਾਂ, ਤਿੰਨ ਸੱਤਰ
ਹਾਂਜੀ, ਤਿੰਨ ਲੱਖ ਸੱਤਰ ਹਜ਼ਾਰ ਦਾ ਲੈ ਜਿਓ ਮਿੱਤਰੋ ਆਹ ਟਰੈਕਟਰ, ਦੇ ਦੂਗਾ ਬਾਈ ਤਿੰਨ ਸੱਤਰ ਦਾ।
ਦੇ ਦਾਂਗੇ। ਹਾਂਜੀ,
ਬਾਕੀ ਹੋਰ ਵੀ ਮਾੜਾ ਮੋਟਾ ਯਾਰ ਮੌਕੇ ਤੇ ਜਿਵੇਂ ਚਾਬੀ ਸੋੜ ਉਹ ਉਹ ਜਿਹੇ ਕੰਮ ਹੋ ਜਾਂਦੇ ਆ ਹਨਾ।
ਉਹ ਤਾਂ ਹੋਊ ਹੋਊ ਉਹ ਤਾਂ ਵੱਟ ਤੇ ਪਿਆ। ਹਾਂਜੀ,
ਤੇ ਸਿੰਪਲ ਕੱਪੜੇ ਵਾਲੀ ਛਾਤਰੀ ਆ ਇਹਦੇ ਨਾਲ।
ਆਹ ਟਰੈਕਟਰ ਦੇ ਨਾਲ ਤੇਰੀ ਸ਼ਾਰਟ ਸਕਰੀਨ ਲਿਆਵੇ ਬੰਦਾ, ਅਹ ਘੋੜਾ ਬੈਂਪਰ ਗਿਫਟ, ਉੱਤੇ ਲਾਈਟਾਂ, ਹਾਂ, ਤੇ ਇੱਟਾਂ ਲਾ ਦਾਂਗੇ, ਸਟੀਲ ਦੀਆਂ ਪੈਪਾਂ ਲਾ ਦਾਂਗੇ, ਰੀਜਨਲ ਪੈਪਾਂ ਵੀ ਮਿਲਣਗੀਆਂ ਇਹਦੀਆਂ, ਡੰਡੇ ਮਿਲ ਜਾਣਗੇ।
ਹਾਂਜੀ, ਠੀਕ ਹੈ ਜੀ। ਉੱਤੇ ਲਾਈਟਾਂ। ਠੀਕ ਹੈ। ਹਾਂਜੀ, ਠੀਕ ਹੈ, ਠੀਕ ਹੈ।
ਜੂਜੀ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਟ ਆ, ਜੈਕ ਲੱਗਿਆ ਹੋਇਆ, ਥ੍ਰੀ ਸਪੀਡ ਆ ਇਹ, ਉੱਨੀ ਮਾਡਲ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਉੱਨੀ ਮਾਡਲ ਹੈ।
ਹਾਂਜੀ,
ਠੀਕ ਹੈ। ਤੇ ਉੱਨੀ ਮਾਡਲ ਦਾ ਰੇਟ ਬਾਈ?
ਛੇ ਸੱਤਰ।
ਛੇ ਸੱਤਰ, ਛੇ ਸੱਤਰ ਰੇਟ ਹੈ, ਛੇ ਲੱਖ ਤੀਹ ਹਜ਼ਾਰ ਦਾ।
ਤੂੰ ਜਿੰਨੇ ਦਾ ਕਹਿ ਦੇਂਗਾ, ਪੰਜਾਹ ਤੋਂ ਘੱਟ ਤਾਂ ਗੱਲ ਹੀ ਨਾ ਕਰਿਆ ਕਰੋ ਸਾਡੇ।
ਛੇ ਵੀਹ ਦਾ।
ਇੱਕੋ ਰੇਟ ਬੋਲਾਂ, ਜੈਸ ਜੈਸ ਨੋ ਹੀ ਬੋਲਾਂਗਾ, ਹਾਂ ਜਾਂ ਨਾ ਪੂਰਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਪੂਰੇ ਛੇ ਲੱਖ ਦਾ ਲੈ ਜਿਓ ਮਿੱਤਰੋ, ਚੰਗਾ ਟਰੈਕਟਰ ਹੈ।
ਹਾਂਜੀ,
ਇਸ ਤੋਂ ਇਲਾਵਾ ਸ਼ਰਮਾ ਜੀ ਹੋਰ ਵੀ ਆਪਣੇ ਕੋਲ ਇੱਕ ਵਾਰ?
ਇੱਕ ਬਾਹਰ ਖੜਾ ਆਪਣੇ ਕੋਲ, ਇੱਕ ਉਨਾਹਠ ਗਿਆਰਾਂ ਖੜਾ, ਛਿਆਸੀ ਮਾਡਲ ਆਪਣੇ ਕੋਲ, ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ, ਤੇ ਗੇਅਰ ਦਾ ਬਹੁਤ ਵਧੀਆ, ਟਾਇਰ ਚੰਗੇ ਆ ਉਹਦੇ ਟਰੈਕਟਰ ਦੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਵੀਹ ਮਾਡਲ ਆ, ਪਿਛਲੇ ਟਾਇਰ ਬਿਲਕੁਲ ਤਾਜ਼ੇ ਆ, ਮੂਹਰੇ ਸੱਤਰ ਕੁ ਪੈਸੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਟਰੈਕਟਰ ਰੁਪਈਏ ਦਾ ਰੁਪਈਆ ਟਰੈਕਟਰ ਆ, ਜਮਾਂ ਨਵਾਂ ਬਾਈ।
ਜਮਾ ਨਵਾਂ, ਕਨੋਪੀ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਤੇ ਇਹ ਚੇਂਜਰ ਮੈਟ ਚ ਮੈਨੂੰ ਆ ਹਨਾ।
ਚੇਂਜਰ ਮੈਟ ਬਾਈ, ਫੋਰ ਸਪੀਡ ਹੁੰਦਾ ਇਹ।
ਠੀਕ ਹੈ। ਸਮਰਾਟ ਹੈ, ਸਮਰਾਟ ਆ ਗਿਆ ਬਾਈ ਹਨਾ।
ਸਮਰਾਟ। ਹਾਂਜੀ ਹਾਂਜੀ, ਸ਼ਟਲ ਗੇਅਰ ਵਾਲਾ ਹੁੰਦਾ ਇਹ।
ਤੇ ਮੈਨੂੰ ਆ ਫੋਰ ਸਪੀਡਾਂ ਚ ਹੁੰਦਾ, ਫੋਰ ਸਪੀਡਾਂ ਦੇ ਵਿੱਚ ਹੁੰਦਾ ਮਿੱਤਰੋ ਟਰੈਕਟਰ, ਚੈੱਕ ਕਰ ਸਕਦੇ।
ਹਾਂਜੀ, ਫੋਰ ਸਪੀਡਾਂ ਦਾ। ਜੇ ਟਰੈਕਟਰ ਦੇ ਕਲਮ ਲੱਗੀ ਹੋਵੇ, ਚਾਬੀ ਲੱਗੀ ਹੋਵੇ, ਆਪਾਂ ਦੇਣਦਾਰ ਆ ਵੀਰੇ।
ਠੀਕ ਹੈ ਜੀ।
ਫਤਿਹਾਬਾਦ ਦਾ ਨੰਬਰ ਆ, ਹਰਿਆਣੇ ਦਾ, ਪੰਜ ਨੱਬੇ ਡਿਮਾਂਡ ਆ।
ਹਾਂਜੀ, ਕਿੰਨੇ ਦਾ ਬਣੂ?
ਹਾਂਜੀ।
ਇੱਕੋ ਹੀ ਪੰਜ ਲੱਖ ਸੱਠ ਹਜ਼ਾਰ ਦਾ ਲੈ ਜਾਓ, ਲੈ ਜਾਓ।
ਹਾਂਜੀ। ਪੰਜ ਲੱਖ ਸੱਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ, ਲੈ ਜਿਓ। ਤੇ ਇਸ ਤੋਂ ਇਲਾਵਾ ਸ਼ਰਮਾ ਹੋਰ ਵੀ ਹੁੰਦੇ ਆ?
ਇੱਕ ਉਨਾਹਠ ਗਿਆਰਾਂ ਖੜਾ ਉਧਰ, ਪੰਜ ਚਾਰ ਦਿਨਾਂ 'ਚ ਆਪਣੇ ਕੋਲ ਹੋਰ ਵੀ ਆ ਜਾਣਗੇ।
ਠੀਕ ਹੈ ਜੀ।
ਇੱਕ ਅੱਠ ਸੌ ਪਚਵੰਜਾ ਵੀਹ ਮਾਡਲ ਖੜਾ, ਇੱਕ ਸੋਨਾਲੀਕਾ ਪੰਦਰਾਂ ਮਾਡਲ ਖੜਾ, ਇੱਕ ਸੱਤ ਸੌ ਚੁਤਾਲੀ ਸਤਾਰਾਂ ਮਾਡਲ ਖੜਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਖੜੇ ਆ, ਕਾਫੀ ਖੜੇ ਆ।
ਕਾਫੀ ਖੜੇ ਆ, ਇਹ ਵਿੱਚ ਵੀ ਕੱਟ ਲੈਂਦੇ ਹੋ?
ਹੂੰ ਵਿੱਚ ਵੀ ਕੱਟ ਲਾਂਗੇ, ਲੋਨ ਫਾਈਨੈਂਸ ਵੀ ਹੋ ਜਾਊਗਾ।
ਠੀਕ ਠੀਕ ਹੈ ਜੀ।
ਬਸ ਉਹ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ, ਉਨੇ ਕੁ ਦਾ ਕੱਟਾਂਗੇ ਜਿੰਨੇ ਕੁ ਦਾ ਹੋਊਗਾ।
ਹਾਂਜੀ। ਜਿੰਨੇ ਕੁ ਦਾ ਹੋਊਗਾ।
ਹਾਂਜੀ, ਮੇਰੀ ਪਹਿਲਾਂ ਲੋਕੇਸ਼ਨ ਰਾਮਾ ਰੋਡ ਤੋਂ ਸੰਗਤ ਰੋਡ ਤੇ ਮੇਰਾ ਘਰ ਆ ਵੀਰੇ, ਠੀਕ ਹੈ ਗੱਲ।
ਆਪਣਾ ਮੋਬਾਈਲ ਨੰਬਰ ਦੱਸਿਓ ਜੀ। ਠੀਕ ਹੈ ਜੀ। ਹਾਂਜੀ।
ਮੋਬਾਈਲ ਨੰਬਰ ਮੇਰਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਦੂਜਾ ਨੰਬਰ ਅਠਾਸੀ ਸੱਤ ਸੌ ਉਨੱਤੀ ਪੰਤਾਲੀ। ਦੋਨਾਂ ਤੇ WhatsApp ਚੱਲਦਾ, ਦੋਨਾਂ ਤੇ ਕਾਲਿੰਗ ਵੀਰੇ। ਕੋਈ ਵੀ ਟਰੈਕਟਰ ਲੈਣਾ ਹੋਵੇ ਰੇਟ ਦਾ ਪਤਾ ਕਰਕੇ ਆਇਓ, ਕੋਈ ਚੱਕਰ ਨਹੀਂ ਵੀਰੇ, ਠੀਕ ਹੈ ਗੱਲ।
ਠੀਕ ਹੈ ਜੀ।
ਜਿਹੜੇ ਗਿਫਟਾਂ ਦੀ ਗੱਲ ਕਰਦੇ ਹੋ ਜਾਂ ਤੇਲ ਬਦਲਣਾ, ਬੈਟਰੀ ਚੇਂਜ ਕਰਨੀ, ਡੰਡਾ ਫੱਟੀ ਚੇਂਜ ਕਰਨੀ ਆ, ਕੋਈ ਛੋੜ ਹਜ਼ਾਰ ਰੁਪਇਆ ਕਰਨਾ, ਡੰਮੀ ਟਰੈਕਟਰ ਦੇਣਾ, ਉਹ ਸੌਦੇ ਤੋਂ ਬਾਅਦ ਦੀਆਂ ਗੱਲਾਂ ਵੀਰੇ।
ਠੀਕ ਹੈ ਜੀ।
ਇਹ ਨਹੀਂ ਹੈਗਾ ਇਹ ਚੀਜ਼ਾਂ ਅਸੀਂ ਵਿੱਚ ਜੋੜ ਕੇ ਸੌਦਾ ਕਰਾਂਗੇ, ਉਹ ਸਾਡੀ ਮਨ ਦੀ ਇੱਛਾ ਬਈ।
ਹਾਂਜੀ ਹਾਂਜੀ। ਸੰਤੁਸ਼ਟੀ ਹੈ।
ਹਾਂ, ਇਹ ਗਲਤ ਗੱਲ ਆ ਜੀ।
ਸਹੀ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਬਾਈ ਸ਼ਰਮਾ ਜੀ।
ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ। ਅੱਜ ਤਰੀਕ ਹੈਗੀ ਹੈ ਇਹ ਚੌਦਾਂ ਇੱਕ ਦੋ ਹਜ਼ਾਰ ਛੱਬੀ, ਮਾਘੀ ਦਾ ਦਿਨ ਅੱਜ।
ਠੀਕ ਹੈ ਜੀ। ਹਾਂਜੀ।
ਮਾਘੀ ਦੀਆਂ ਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਬਾਈ ਸਾਰੇ ਵੀਰਾਂ ਨੂੰ, ਭਰਾ ਭੈਣਾਂ ਨੂੰ, ਮੇਰੇ ਛੋਟੇ ਵੀਰਾਂ ਨੂੰ, ਵੱਡੇ ਭਰਾਵਾਂ ਨੂੰ, ਠੀਕ ਹੈ ਗੱਲ।
ਲੱਖ ਵਧਾਈਆਂ ਬਾਈ ਸਾਰਿਆਂ ਨੂੰ। ਹਾਂਜੀ।
ਜੇ ਗਲਤੀ ਫਲਤੀ ਹੋਈ ਮਾਫ ਕਰਿਓ ਵੀਰੇ, ਠੀਕ ਹੈ ਗੱਲ। ਤੇ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ।
ਬੋਲੋ।
SIKANDER MAAN ਬੁਰਜ ਹਰੀ, ਸੋਹਣੇ ਸੋਹਣੇ ਕਮੈਂਟ ਕਰਿਓ ਵੀਰੇ। ਤੇ ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ।
ਸਤਿ ਸ੍ਰੀ ਅਕਾਲ ਜੀ।